ਹਮਰੀ ਕਰੋ ਹਾਥ ਦੈ ਰੱਛਾ। ਹੇ ਪਰਮਾਤਮਾ, ਹੱਥ ਦੇ ਕੇ ਸਾਡੀ ਰੱਖਿਆ ਕਰੋ। ਪੂਰਨ ਹੋਏ ਚਿੱਤ ਕੀ ਇੱਛਾ। ਇਹਦੇ ਨਾਲ ਮੇਰੇ ਮਨ ਦੀ ਆਸ ਪੂਰੀ ਹੋ ਜਾਵੇਗੀ। ਤਵ ਚਰਨਨ ਮਨ ਰਹੈ ਹਮਾਰਾ। ਤੁਹਾਡੇ ਚਰਨਾਂ ਨਾਲ ਸਾਡਾ ਮਨ ਜੁੜਿਆ ਰਹੇ। ਅਪਨਾ ਜਾਨ ਕਰੋ ਪ੍ਰਿਤਪਾਰਾ। ਸਾਨੂੰ ਆਪਣਾ ਜਾਣ ਕੇ ਸਾਡੀ ਪਾਲਣਾ ਕਰੋ। ਹਮਰੇ ਦੁਸ਼ਟ ਸਭੈ ਤੁਮ ਘਾਵੋ। ਸਾਰੇ ਸਾਡੇ ਵੈਰੀ ਮੁਕਾ ਦਿਓ। ਆਪ ਹਾਥ ਦੇ ਮੋਹਿ ਬਚਾਵੋ। ਆਪਣਾ ਹੱਥ ਦੇ ਕੇ ਮੈਨੂੰ ਬਚਾ ਲਵੋ। ਸੁਖੀ ਬਸੈ ਮੋਰੋ ਪਰਵਾਰਾ। ਮੇਰਾ ਪਰਿਵਾਰ ਸੁਖੀ ਵਸੇ। ਸੇਵਕ ਸਿੱਖ ਸਭੈ ਕਰਤਾਰਾ। ਹੇ ਕਰਤਾਰ, ਸਾਰੇ ਸਿੱਖ ਸੇਵਕ ਸੁਖੀ ਵਸਣ। ਮੋ ਰੱਛਾ ਨਿਜ ਕਰ ਦੈ ਕਰੀਐ। ਮੇਰੀ ਰੱਖਿਆ ਆਪਣਾ ਹੱਥ ਦੇ ਕੇ ਕਰ ਲਵੋ। ਸਭ ਬੈਰਨ ਕੋ ਆਜ ਸੰਘਰੀਐ। ਸਾਰੇ ਵੈਰੀਆਂ ਨੂੰ ਅੱਜ ਹੀ ਮੁਕਾ ਦੇਵੋ। ਪੂਰਨ ਹੋਏ ਹਮਾਰੀ ਆਸਾ। ਸਾਡੀ ਆਸ ਪੂਰੀ ਹੁੰਦੀ ਰਹੇ। ਤੋਰ ਭਜਨ ਕੀ ਰਹੈ ਪਿਆਸਾ। ਤੇਰੇ ਭਜਨ ਦੀ ਪਿਆਸ ਲੱਗੀ ਰਹੇ। ਤੁਮੇ ਛਾੜ ਕੋਈ ਅਵਰ ਨ ਧਿਆਊਂ। ਤੈਨੂੰ ਛੱਡ ਕੇ ਕਿਸੇ ਹੋਰ ਦਾ ਧਿਆਨ ਨਾ ਧਰਾਂ। ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਜੋ ਵਰ ਚਾਹਾਂ ਤੇਰੇ ਤੋਂ ਪ੍ਰਾਪਤ ਕਰ ਲੇਵਾਂ। ਸੇਵਕ ਸਿੱਖ ਹਮਾਰੇ ਤਾਰੀਐ। ਉਹਨਾਂ ਸਿੱਖਾਂ ਸੇਵਕਾਂ ਨੂੰ ਤਾਰ ਲਵੋ ਜੋ ਕਿ ਤੁਹਾਡੇ ਹਨ। ਚੁਨ ਚੁਨ ਸਤਰ ਹਮਾਰੇ ਮਾਰੀਐ। ਸਾਡੇ ਸਾਰੇ ਵੈਰੀਆਂ ਨੂੰ ਚੁਣ ਚੁਣ ਕੇ ਮਾਰ ਦਿਓ। ਆਪ ਹਾਥ ਦੈ ਮੁਝੈ ਉਬਰੀਐ। ਤੁਸੀਂ ਹੱਥ ਦੇ ਕੇ ਮੇਰੀ ਰੱਖਿਆ ਕਰੋ। ਮਰਨ ਕਾਲ ਕਾ ਤਰਾਸ ਨਿਵਰੀਐ। ਮਰਨ ਸਮੇਂ ਦਾ ਡਰ ਮਿਟਾ ਦਿਓ। ਹੂਜੋ ਸਦਾ ਹਮਾਰੇ ਪੱਛਾ। ਤੁਸੀਂ ਸਦਾ ਮੇਰੇ ਸਹਾਈ ਬਣੇ ਰਹੋ। ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਸ੍ਰੀ ਅਸਿਧੁਜ ਜੀ, ਅਸਤੁਜ, ਕਿਰਪਾਨ ਦੇ ਚਿੰਨ੍ਹ ਵਾਲਾ ਨਿਸ਼ਾਨ ਸਾਹਿਬ, ਤੁਸੀਂ ਮੇਰੀ ਮਦਦ ਕਰਨੀ।
ਰਾਖ ਲੇਹੁ ਮੋਹਿ ਰਾਖਨਹਾਰੇ। ਹੇ ਰਾਖਣਹਾਰੇ, ਮੈਨੂੰ ਬਚਾ ਲੈਣਾ। ਸਾਹਿਬ ਸੰਤ ਸਹਾਇ ਪਿਆਰੇ। ਸੰਤਾਂ ਦੀ ਸਹਾਇਤਾ ਕਰਨ ਵਾਲੇ ਸੁਆਮੀ ਜੀਓ। ਦੀਨ ਬੰਧ ਦੁਸ਼ਟਨ ਕੇ ਹੰਤਾ। ਨਿਮਾਣਿਆਂ ਦੇ ਮਿੱਤਰ, ਦੁਸ਼ਟਾਂ ਨੂੰ ਮੁਕਾਣ ਵਾਲੇ। ਤੁਮ ਹੋ ਪੁਰੀ ਚਤੁਰਦਸ ਕੰਤਾ। ਤੁਸੀਂ 14 ਪੁਰੀਆਂ ਦੇ ਮਾਲਕ ਹੋ। ਕਾਲ ਪਾਏ ਬ੍ਰਹਮਾ ਬਪੁ ਧਰਾ। ਸਮਾਂ ਪਾ ਕੇ ਬ੍ਰਹਮਾ ਨੇ ਸਰੀਰ ਧਾਰਿਆ। ਕਾਲ ਪਾਏ ਸ਼ਿਵ ਜੂ ਅਵਤਰਾ। ਸਮਾਂ ਪਾ ਕੇ ਸ਼ਿਵ ਜੀ ਨੇ ਅਵਤਾਰ ਲਿਆ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ। ਸਮਾਂ ਪਾ ਕੇ ਵਿਸ਼ਨੂੰ ਨੇ ਪ੍ਰਕਾਸ਼ ਕੀਤਾ। ਸਕਲ ਕਾਲ ਕਾ ਕੀਆ ਤਮਾਸਾ। ਇਹ ਸਾਰਾ ਹੀ ਤਮਾਸ਼ਾ ਕਾਲ ਦਾ ਕੀਤਾ ਹੈ।
ਜਵਨ ਕਾਲ ਜੋਗੀ ਸਿਵ ਕੀਓ, ਜਿਸ ਕਾਲ ਨੇ ਸ਼ਿਵ ਜੋਗੀ ਨੂੰ ਬਣਾਇਆ। ਬੇਦ ਰਾਜ ਬ੍ਰਹਮਾ ਜੂ ਥੀਓ, ਵੇਦਾਂ ਦਾ ਰਾਜਾ ਬ੍ਰਹਮਾ ਵੀ ਹੋਇਆ। ਜਵਨ ਕਾਲ ਸਭ ਲੋਕ ਸਵਾਰਾ, ਜਿਸ ਕਾਲ ਨੇ ਸਾਰਾ ਜਹਾਨ ਸਵਾਰਿਆ ਹੈ। ਨਮਸਕਾਰ ਹੈ ਤਾਹਿ ਹਮਾਰਾ, ਉਸ ਨੂੰ ਸਾਡੀ ਨਮਸਕਾਰ ਹੈ। ਜਵਨ ਕਾਲ ਸਭ ਜਗਤ ਬਨਾਇਓ, ਜਿਸ ਕਾਲ ਨੇ ਸਾਰਾ ਸੰਸਾਰ ਬਣਾਇਆ ਹੈ। ਦੇਵ ਦੈਤ ਜੱਛਨ ਉਪਜਾਇਓ, ਜਿਸ ਨੇ ਦੇਵਤੇ, ਦੈਂਤ ਅਤੇ ਛੱਜ ਬਣਾਏ ਹਨ। ਆਦਿ ਅੰਤ ਏਕੈ ਅਵਤਾਰਾ, ਜੋ ਸ਼ੁਰੂ ਤੋਂ ਅੰਤ ਤੱਕ ਇੱਕ ਆਪ ਹੀ ਅਵਤਾਰ ਹੈ। ਸੋਈ ਗੁਰੂ ਸਮਝਿਓ ਹਮਾਰਾ, ਸਮਝ ਲਓ ਕਿ ਉਹੀ ਮੇਰਾ ਗੁਰੂ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਉਸ ਨੂੰ ਸਾਡੀ ਨਮਸਕਾਰ ਹੈ। ਸਕਲ ਪ੍ਰਜਾ ਜਿਨ ਆਪ ਸਵਾਰੀ, ਜੋ ਆਪਣੀ ਸਾਰੀ ਪ੍ਰਜਾ, ਸਾਰੀ ਹੀ ਲੁਕਾਈ ਨੂੰ ਆਪ ਸਵਾਰ ਕੇ ਰੱਖਦਾ ਹੈ। ਸਿਵਕਨ ਕੋ ਸਿਵ ਗੁਣ ਸੁਖ ਦੀਓ,
ਉਸਨੇ ਆਪਣੇ ਸੇਵਕਾਂ ਨੂੰ
ਸ਼ਿਵ ਜੀ ਦੇ ਗੁਣ ਅਤੇ ਸੁਖ ਦਿੱਤੇ ਹਨ। ਸਤਰਨ ਕੋ ਪਲ ਮੋ ਬਧ ਕੀਓ, ਦੁਸ਼ਮਣਾਂ ਨੂੰ ਪਲ ਭਰ ਵਿੱਚ ਖਤਮ ਕਰ ਦਿੱਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਉਹ ਹਰ ਇੱਕ ਦੇ ਮਨ ਦੀ ਜਾਣਦਾ ਹੈ। ਭਲੇ ਬੁਰੇ ਕੀ ਪੀਰ ਪਛਾਨਤ, ਉਹ ਚੰਗੇ ਮੰਦੇ ਹਰ ਇੱਕ ਦੇ ਹਿਰਦੇ ਨੂੰ ਪਛਾਣਦਾ ਹੈ। ਚੀਂਟੀ ਤੇ ਕੁੰਚਰ ਅਸਥੂਲਾ, ਕੀੜੀ ਤੋਂ ਭਾਰੇ ਹਾਥੀ ਤੱਕ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਉਹ ਸਾਰਿਆਂ ਉੱਤੇ ਕਿਰਪਾ ਭਰੀ ਨਜ਼ਰ ਕਰਕੇ ਖੁਸ਼ ਹੁੰਦਾ ਹੈ। ਸੰਤਨ ਦੁਖ ਪਾਏ ਤੇ ਦੁਖੀ, ਜੇਕਰ ਸੰਤ ਦੁਖੀ ਹੋਣ ਤਾਂ ਉਹ ਮਹਿਸੂਸ ਕਰਦਾ ਹੈ। ਸੁਖ ਪਾਏ ਸਾਧਨ ਕੇ ਸੁਖੀ, ਜੇ ਸਾਧ ਸੁਖੀ ਹਨ ਤਾਂ ਉਹ ਸੁਖੀ ਹੈ। ਏਕ ਏਕ ਕੀ ਪੀਰ ਪਛਾਨੈ, ਉਹ ਹਰ ਇੱਕ ਦੇ ਦੁੱਖ ਨੂੰ ਪਛਾਣਦਾ ਹੈ। ਘਟ ਘਟ ਕੇ ਪਟ ਪਟ ਕੀ ਜਾਣੈ, ਹਰ ਇੱਕ ਸਰੀਰ ਦੇ ਅੰਦਰਲੇ ਭੇਦ ਨੂੰ ਜਾਣਦਾ ਹੈ। ਜਬ ਉਦਕਰਖ ਕਰਾ ਕਰਤਾਰਾ, ਜਦ ਪਰਮਾਤਮਾ ਰਚਨਾ ਦਾ ਪਸਾਰਾ ਕਰਦਾ ਹੈ, ਪ੍ਰਜਾ ਧਰਤ ਤਬ ਦੇਹ ਅਪਾਰਾ, ਤਦ ਪ੍ਰਜਾ ਕਈ ਕਿਸਮ ਦੀ ਪ੍ਰਗਟ ਹੋ ਜਾਂਦੀ ਹੈ। ਜਬ ਆਕਰਖ ਕਰਤ ਹੋ ਕਬਹੂੰ, ਜਦੋਂ ਕਿਤੇ ਸਭ ਕੁਝ ਮਿਟਾ ਦਿੰਦੇ ਹੋ, ਤੁਮ ਮੈਂ ਮਿਲਤ ਦੇਹ ਧਰ ਸਬਹੂੰ, ਤਦ ਜੀਵ ਤੁਹਾਡੇ ਵਿੱਚ ਸਮਾ ਜਾਂਦੇ ਹਨ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਸੰਸਾਰ ਵਿੱਚ ਜਿੰਨੇ ਵੀ ਜੀਵ ਆਂਦੇ ਹਨ, ਆਪ ਆਪਣੀ ਬੂਝ ਉਚਾਰੈ, ਹਰ ਇੱਕ ਆਪਣੀ ਸਮਝ ਅਨੁਸਾਰ ਤੁਹਾਡੇ ਗੁਣ ਗਾਉਂਦਾ ਹੈ।
ਤੁਮ ਸਭ ਹੀ ਤੇ ਰਹਤ ਨਿਰਾਲਮ। ਤੁਸੀਂ ਸਭ ਕੁਝ ਤੋਂ ਅਲੱਗ ਰਹਿੰਦੇ ਹੋ। ਜਾਨਤ ਬੇਦ ਭੇਦ ਅਰ ਆਲਮ। ਇਹ ਗੱਲ ਵੇਦ ਅਤੇ ਵਿਦਵਾਨ ਜਾਣਦੇ ਹਨ। ਨਿਰੰਕਾਰ ਨਿਰਬਿਕਾਰ ਨਿਰਲੰਭ। ਤੁਸੀਂ ਸਰੀਰ ਤੋਂ ਰਹਿਤ ਹੋ, ਬੁਰਾਈ ਤੋਂ ਰਹਿਤ ਅਤੇ ਲੋਭ ਤੋਂ ਰਹਿਤ ਹੋ। ਆਦਿ ਅਨੀਲ ਅਨਾਦਿ ਅਸੰਭ। ਤੁਸੀਂ ਸ਼ੁਰੂ ਤੋਂ ਹੀ ਹੋ, ਰੰਗ ਤੋਂ ਰਹਿਤ ਹੋ, ਤੁਹਾਡੇ ਮੁੱਢ ਦੀ ਖਬਰ ਨਹੀਂ ਅਤੇ ਤੁਸੀਂ ਜਨਮ ਰਹਿਤ ਹੋ। ਤਾ ਕਾ ਮੂੜ੍ਹ ਉਚਾਰਤ ਭੇਦਾ। ਮੂਰਖ ਉਹਦੇ ਭੇਦ ਦੱਸਦੇ ਹਨ। ਜਾ ਕੋ ਭੇਵ ਨ ਪਾਵਤ ਬੇਦਾ। ਜਿਸ ਦਾ ਭੇਦ ਵੇਦ ਨਹੀਂ ਪਾ ਸਕੇ। ਤਾ ਕੋ ਕਰ ਪਾਹਨ ਅਨੁਮਾਨਤ। ਕਈ ਉਸ ਨੂੰ ਪੱਥਰ ਕਰਕੇ ਮੰਨਦੇ ਹਨ। ਮਹਾ ਮੂੜ੍ਹ ਕਛ ਭੇਦ ਨ ਜਾਨਤ। ਮਹਾਮੂਰਖ ਉਸ ਦਾ ਕੁਝ ਵੀ ਭੇਦ ਨਹੀਂ ਜਾਣਦੇ। ਮਹਾਦੇਵ ਕੋ ਕਹਿਤ ਸਦਾ ਸ਼ਿਵ। ਮਹਾਨ ਦੇਵਤੇ ਹਰੀ ਨੂੰ ਸਦਾ ਸ਼ਿਵ ਕਹਿੰਦੇ ਹਨ। ਨਿਰੰਕਾਰ ਕਾ ਚੀਨਤ ਨਹੀਂ ਭਿਵ। ਪਰਮਾਤਮਾ ਦਾ ਭੇਦ ਨਹੀਂ ਜਾਣਦੇ। ਆਪ ਆਪਣੀ ਬੁੱਧ ਹੈ ਜੇਤੀ। ਜਿੰਨੀ ਜਿੰਨੀ ਕਿਸੇ ਦੀ ਅਕਲ ਹੈ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਅਤੇ ਉਸੇ ਤਰ੍ਹਾਂ ਉਹ ਵੱਖ-ਵੱਖ ਵਰਣਨ ਕਰਦੇ ਹਨ। ਤੁਮਰਾ ਲਖਾ ਨ ਜਾਏ ਪਸਾਰਾ। ਤੁਹਾਡਾ ਪਸਾਰਾ ਜਾਣਿਆ ਨਹੀਂ ਜਾ ਸਕਦਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਕਿ ਸਭ ਤੋਂ ਪਹਿਲਾਂ ਰਚਨਾ ਕਿਵੇਂ ਰਚੀ ਗਈ। ਏਕੈ ਰੂਪ ਅਨੂਪ ਸਰੂਪਾ। ਤੂੰ ਇੱਕੋ ਰੂਪ ਅਤੇ ਸੁੰਦਰ ਸਰੂਪ ਵਾਲਾ ਹੈ। ਰੰਕ ਭਇਓ ਰਾਵ ਕਹੀਂ ਭੂਪਾ। ਕਿਤੇ ਕੰਗਾਲ, ਕਿਤੇ ਅਮੀਰ ਅਤੇ ਕਿਤੇ ਰਾਜੇ ਬਣ ਜਾਂਦੇ ਹੋ। ਅੰਡਜ ਜੇਰਜ ਸੇਤਜ ਕੀਨੀ। ਉਸ ਪਰਮਾਤਮਾ ਨੇ ਅੰਡੇ, ਗਰਭ, ਪਸੀਨੇ ਤੋਂ ਜਨਮ ਲੈਣਾ ਬਣਾਇਆ। ਉਤਭੁਜ ਖਾਨ ਬਹੁਰ ਰਚ ਦੀਨੀ। ਅਤੇ ਧਰਤੀ ਤੋਂ ਬੂਟੇ ਉੱਗਣ ਦੇ ਢੰਗ ਅਤੇ ਇਹਨਾਂ ਖਾਣੀਆਂ ਪੈਦਾਇਸ਼ਾਂ ਦੇ ਚਾਰ ਢੰਗਾਂ ਦੇ ਨਾਲ ਉਹਨਾਂ ਨੇ ਰਚਨਾ ਕਰ ਦਿੱਤੀ। ਕਹੂੰ ਫੂਲ ਰਾਜਾ ਹੋਏ ਬੈਠਾ। ਕਿਤੇ ਕਮਲ ਫੁੱਲ ਉੱਤੇ ਰਾਜਾ ਬ੍ਰਹਮਾ ਬਣ ਕੇ ਬੈਠਾ ਹੈ। ਕਹੂੰ ਸਮਿਸ਼ਟ ਭਇਓ ਸ਼ੰਕਰ ਇਕੈਠਾ। ਕਦੀ ਰਚਨਾ ਨੂੰ ਸਮੇਟ ਕੇ ਸ਼ਿਵ ਜੀ ਬਣ ਕੇ ਕੀਤੀ ਰਚਨਾ ਨੂੰ ਇਕੱਠਾ ਕਰ ਲੈਂਦਾ ਹੈ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ। ਸਾਰੀ ਸ੍ਰਿਸ਼ਟੀ ਨੂੰ ਇੱਕ ਅਜੀਬ ਖੇਡ ਦਿਖਾਉਂਦਾ ਹੈ। ਆਦਿ ਜੁਗਾਦਿ ਸਰੂਪ ਸੁਯੰਭਵ। ਆਪ ਸ਼ੁਰੂ ਤੋਂ ਜੁਗਾਂ ਵਿੱਚ ਸੁੰਦਰ ਰੂਪ ਵਾਲਾ ਆਪੇ ਹੋਇਆ ਹੈ। ਅਬ ਰੱਛਾ ਮੇਰੀ ਤੁਮ ਕਰੋ। ਹੁਣ ਤੁਸੀਂ ਮੇਰੀ ਰੱਖਿਆ ਕਰੋ। ਸਿੱਖ ਉਬਾਰ ਅਸਿੱਖ ਸੰਘਰੋ। ਸੇਵਕਾਂ ਨੂੰ ਤਾਰੋ ਅਤੇ ਬੇਮੁਖਾਂ ਦਾ ਨਾਸ਼ ਕਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ। ਜਿੰਨੇ ਵੀ ਦੁਸ਼ਟ ਉੱਠਦੇ ਹਨ ਅਤੇ ਪੈਦਾ ਹੋ ਰਹੇ ਹਨ। ਸਕਲ ਮਲੇਛ ਕਰੋ ਰਣ ਘਾਤਾ। ਇਹਨਾਂ ਸਾਰੇ ਬੁਰੇ ਬੰਦਿਆਂ ਨੂੰ ਯੁੱਧ ਕਰਕੇ ਮਾਰ ਦਿਓ। ਜੇ ਅਸਿਧੁਜ ਤਵ ਸਰਣੀ ਪਰੇ। ਜੋ ਤੁਹਾਡੀ ਸ਼ਰਨ ਆ ਜਾਣ, ਤਿਨ ਕੇ ਦੁਸ਼ਟ ਦੁਖਿਤ ਹੋਏ ਮਰੇ। ਉਹਨਾਂ ਦੇ ਵੈਰੀ ਦੁਖੀ ਹੋ ਹੋ ਕੇ ਮਰਦੇ ਹਨ। ਪੁਰਖ ਜਵਨ ਪਗ ਪਰੇ ਤਿਹਾਰੇ। ਜਿਹੜੇ ਲੋਕ ਤੁਹਾਡੀ ਪੈਰੀਂ ਪੈ ਜਾਂਦੇ ਹਨ, ਤਿਨ ਕੇ ਤੁਮ ਸੰਕਟ ਸਭ ਟਾਰੇ। ਤੁਸੀਂ ਉਹਨਾਂ ਦੀਆਂ ਸਾਰੀਆਂ ਹੀ ਮੁਸ਼ਕਲਾਵਾਂ ਖਤਮ ਕਰ ਦਿੰਦੇ ਹੋ। ਜੋ ਕਲ ਕੋ ਇਕ ਬਾਰ ਧਿਆਏ ਹੈ। ਜੋ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਵਾਰੀ ਧਿਆਉਂਦੇ ਹਨ, ਤਾ ਕੇ ਕਾਲ ਨਿਕਟ ਨਹੀਂ ਆਏ ਹੈ। ਮੌਤ ਉਹਨਾਂ ਦੇ ਨੇੜੇ ਨਹੀਂ ਆਉਂਦੀ। ਰੱਛਾ ਹੋਏ ਤਾਹਿ ਸਭ ਕਾਲਾ। ਉਹਦੀ ਸਦਾ ਹੀ ਰੱਖਿਆ ਹੁੰਦੀ ਹੈ। ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਉਹਨਾਂ ਦੇ ਦੁਸ਼ਮਣ ਅਤੇ ਦੁੱਖ ਝਟਪਟ ਮਿਟ ਜਾਂਦੇ ਹਨ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਹੋ। ਜਿਨ੍ਹਾਂ ਨੂੰ ਮਿਹਰ ਦੀ ਨਜ਼ਰ ਦੇ ਨਾਲ ਦੇਖਦੇ ਹੋ, ਤਾ ਕੇ ਤਾਪ ਤਨਕ ਮੋ ਹਰਹੋ। ਉਹਨਾਂ ਦੇ ਸਾਰੇ ਦੁੱਖ ਪਲ ਭਰ ਵਿੱਚ ਦੂਰ ਕਰ ਦਿੰਦੇ ਹੋ। ਰਿੱਧ ਸਿੱਧ ਘਰ ਮੋ ਸਭ ਹੋਈ। ਉਹਨਾਂ ਦੇ ਘਰ ਵਿੱਚ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਦੁਸ਼ਟ ਛਾਹ ਛੁਐ ਸਕੈ ਨਾ ਕੋਈ। ਕੋਈ ਵੀ ਦੁਸ਼ਟ ਉਹਨਾਂ ਦੇ ਪਰਛਾਵੇਂ ਨੂੰ ਵੀ ਛੂਹ ਨਹੀਂ ਸਕਦਾ। ਏਕ ਬਾਰ ਜਿਨ ਤੁਮੈ ਸੰਭਾਰਾ। ਜਿਸ ਨੇ ਇੱਕ ਵਾਰ ਵੀ ਤੁਹਾਨੂੰ ਯਾਦ ਕੀਤਾ ਹੈ, ਕਾਲ ਫਾਸ ਤੇ ਤਾਹਿ ਉਬਾਰਾ। ਤੁਸੀਂ ਉਹਨਾਂ ਨੂੰ ਮੌਤ ਦੀ ਫਾਹੀ ਤੋਂ ਬਚਾ ਲਿਆ। ਜਿਨ ਨਰ ਨਾਮ ਤਿਹਾਰੋ ਕਹਾ। ਜਿਸ ਮਨੁੱਖ ਨੇ ਤੁਹਾਡਾ ਨਾਮ ਜਪਿਆ, ਦਾਰਦ ਦੁਸ਼ਟ ਦੋਖ ਤੇ ਰਹਾ। ਉਹ ਦਲਿੱਦਰ, ਦੁਸ਼ਟ ਅਤੇ ਦੁੱਖਾਂ ਤੋਂ ਬਚ ਗਿਆ। ਖੜਗ ਕੇਤ ਮੈਂ ਸਰਣ ਤਿਹਾਰੀ।
ਕਿਰਪਾਨ ਦੇ ਚਿੰਨ੍ਹ ਵਾਲੇ ਨਿਸ਼ਾਨ ਸਾਹਿਬ ਧਾਰੀ।
ਰਖਵਾਲੇ ਵਾਹਿਗੁਰੂ, ਮੈਂ ਤੁਹਾਡੀ ਸ਼ਰਨ ਆ ਗਿਆ ਹਾਂ। ਆਪ ਹਾਥ ਦੇ ਲੇਹੁ ਉਬਾਰੀ। ਤੁਸੀਂ ਹੱਥ ਦੇ ਕੇ ਮੈਨੂੰ ਬਚਾ ਲਵੋ। ਸਰਬ ਠੌਰ ਮੋ ਹੋਹੁ ਸਹਾਈ। ਤੁਸੀਂ ਮੇਰੀ ਹਰ ਥਾਂ ਸਹਾਇਤਾ ਕਰੋ।
ਦੁਸ਼ਟ ਦੋਖ ਤੇ ਲੇਹੁ ਬਚਾਈ।
ਦੁਸ਼ਟਾਂ ਅਤੇ ਦੁੱਖਾਂ ਤੋਂ ਬਚਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।